ਵਾਹਿਗੁਰੂ। ਧੰਨ ਗੁਰੂ, ਧੰਨ ਗੁਰੂ ਦੀਆਂ ਸੰਗਤਾਂ, ਸਰਬੱਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਸੰਤ ਬਾਬਾ ਅਸ਼ਰੂ ਦਾਸ ਜੀ ਦੇ ਪਾਵਨ ਅਸਥਾਨਾਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਬੈਰੋਆਣਾ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਨੇ। ਆਪ ਸਭ ਵੀ ਵਡਭਾਗੇ ਹੋ, ਸਤਿਗੁਰਾਂ ਦੇ ਵਾਸਤੇ ਆਪ ਜੀ ਆਏ ਹੋ, ਦਰਸ਼ਨ ਦਿਦਾਰੇ ਕੀਤੇ ਨੇ, ਸਤਿਗੁਰਾਂ ਪਾਸੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਸਤਿਗੁਰ ਜੀ ਸਾਨੂੰ ਸਮਝਾਉਣਾ ਕਰਦੇ ਨੇ, ਫਰੀਦ ਜੀ ਸਮਝਾਉਣਾ ਕਰਦੇ ਨੇ, ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹ। ਫਰੀਦਾ ਗਲੀਏ ਚਿੱਕੜ, ਮੀਂਹ ਪੈਂਦਾ ਪਿਆ ਤੇ ਗਲੀ ਦੇ ਵਿੱਚ ਚਿੱਕੜ ਹੋ ਗਿਆ, ਦੂਰ ਘਰ, ਤੇ ਜਿੱਥੇ ਜਾਣਾ ਉਹ ਘਰ ਥੋੜਾ ਦੂਰ ਹੈ। ਕਿਹਦਾ ਘਰ ਹੈ? ਨਾਲ ਪਿਆਰੇ ਨੇਹੁ, ਜਿਹਦੇ ਨਾਲ ਮੇਰਾ ਤਿਉ ਹੈ, ਜਿਹਦੇ ਨਾਲ ਮੇਰਾ ਪਿਆਰ ਹੈ, ਮੇਰਾ ਮੋਹ ਹੈ। ਫਰੀਦਾ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ। ਕਿ ਮੀਂਹ ਪੈ ਰਿਹਾ ਹੈ, ਵਰਖਾ ਹੋ ਰਹੀ ਹੈ, ਜਿਸ ਦੇ ਕਾਰਨ ਮੈਂ ਆਪਣੇ ਪਿਆਰੇ ਦੇ ਘਰੇ ਜਾਣਾ ਹੈ, ਪਰ ਪਿਆਰੇ ਦਾ ਘਰ ਦੂਰ ਹੈ। ਹੁਣ ਇੱਥੇ ਦੋ ਸਥਿਤੀਆਂ ਬਣ ਜਾਂਦੀਆਂ ਨੇ, ਦੋ ਸਥਿਤੀਆਂ ਬਣ ਜਾਂਦੀਆਂ ਨੇ। ਚੱਲਾਂ ਤਾਂ ਭਿੱਜੈ ਕੰਬਲੀ, ਜੇਕਰ ਮੈਂ ਤੁਰ ਕੇ ਜਾਵਾਂ, ਜੇਕਰ ਮੈਂ ਗਲੀ ਦੇ ਵਿੱਚੋਂ ਲੰਘ ਕੇ ਜਾਵਾਂ ਤਾਂ ਮੈਂ ਗਿੱਲਾ ਹੋ ਜਾਵਾਂਗਾ, ਮੇਰੀ ਜਿਹੜੀ ਕੰਬਲੀ ਹੈ ਉੱਤੇ ਲਈ ਹੋਈ ਉਹ ਭਿੱਜ ਜਾਵੇਗੀ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੁ। ਤੇ ਜੇਕਰ ਮੈਂ ਪਿਆਰੇ ਦੇ ਘਰ ਨਹੀਂ ਜਾਂਦਾ ਤੇ ਫਿਰ ਫਿਰ ਕਾਹਦਾ ਪਿਆਰ ਹੋਇਆ? ਫਿਰ ਤਾਂ ਮੇਰਾ ਤਿਉ ਟੁੱਟ ਜਾਣਾ ਪਿਆਰੇ ਦੇ ਨਾਲ। ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹ। ਤੇ ਇਸ ਤੋਂ ਬਾਅਦ ਫਰੀਦ ਜੀ ਨੇ ਆਪ ਹੀ ਲਿਖਿਆ ਹੈ, ਭਿੱਜੋ ਸਿੱਜੋ ਕੰਬਲੀ ਅੱਲੈ ਵਰਸੈ ਮੇਹ। ਕਿ ਚੱਲ ਦੇਖੀ ਜਾਊ, ਭਿੱਜਣ ਦੇ ਕੰਬਲੀ, ਫੇਰ ਕੀ ਹੁੰਦਾ ਹੈ, ਅੱਲਾ ਨੇ ਤਾਂ ਮੀਂਹ ਵਰਸਾਉਣਾ ਹੀ ਹੈ, ਫੇਰ ਕੀ ਹੈ। ਅੱਲਾ ਅੱਜ ਥੋੜਾ ਮੀਂਹ ਵਰਸਾਵੇਗਾ, ਕੱਲ ਨੂੰ ਵੱਧ ਵਰਸਾਵੇਗਾ, ਪਰਸੋਂ ਤੂਫਾਨ ਆਵੇਗਾ। ਇਹਦਾ ਮਤਲਬ ਇਹ ਨਹੀਂ ਕਿ ਮੈਂ ਆਪਣੇ ਪਿਆਰੇ ਦੇ ਘਰੇ ਜਾਣਾ ਹੀ ਨਹੀਂ। ਭਿੱਜੋ ਸਿੱਜੋ ਕੰਬਲੀ, ਭਿੱਜਣ ਦੇ ਕੰਬਲੀ ਨੂੰ ਕੁਝ ਨਹੀਂ ਹੁੰਦਾ। ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ।
ਕਿ ਮੈਂ ਆਪਣੇ ਪਿਆਰੇ ਨੂੰ ਜਾ ਕੇ ਮਿਲਣਾ ਹੀ ਮਿਲਣਾ ਹੈ, ਮੈਂ ਆਪਣੇ ਪਿਆਰੇ ਨੂੰ ਜਾ ਕੇ ਮਿਲਣਾ ਹੀ ਮਿਲਣਾ ਹੈ। ਫਿਰ ਮੇਰਾ ਨੇਹ ਨਹੀਂ ਟੁੱਟਣ ਲੱਗਿਆ ਸਤਿਗੁਰਾਂ ਦੇ ਨਾਲ, ਫਿਰ ਮੇਰਾ ਨੇਹ ਨਹੀਂ ਟੁੱਟਣ ਲੱਗਿਆ ਉਹ ਬੰਦੇ ਦੇ ਨਾਲ, ਫਿਰ ਮੇਰਾ ਨੇਹ ਨਹੀਂ ਟੁੱਟਣ ਲੱਗਿਆ, ਮੋਹ ਨਹੀਂ ਟੁੱਟਣ ਲੱਗਿਆ ਉਸ ਪਿਆਰੇ ਦੇ ਨਾਲ। ਬਸ ਇੰਨੀ ਕੁ ਆਪਾਂ ਸ਼ਰਧਾ ਰੱਖਣੀ ਆ ਸਤਿਗੁਰਾਂ ਪ੍ਰਤੀ, ਇੰਨੀ ਕੁ ਹੀ ਆਪਾਂ ਸ਼ਰਧਾ ਰੱਖਣੀ ਹੈ, ਇੰਨਾ ਕੁ ਪਿਆਰ ਰੱਖਣਾ ਸਤਿਗੁਰਾਂ ਦੇ ਵਾਸਤੇ ਕਿ ਭਾਵੇਂ ਆਪਾਂ ਪੰਦਰਾਂ ਮਿੰਟ ਗੁਰੂ ਘਰੇ ਆਈਏ, ਪਰ ਆਉਣਾ ਜ਼ਰੂਰ ਹੈ। ਆ ਕੇ ਮੁੜਨਾ ਨਹੀਂ, ਇੱਥੋਂ ਆ ਕੇ ਸੇਧ ਲੈਣੀ ਹੈ, ਆ ਕੇ ਗੁਰਬਾਣੀ ਦੇ ਅਰਥ ਸਮਝਣੇ ਨੇ, ਜਾਪ ਕਰਨਾ ਹੈ ਗੁਰਬਾਣੀ ਦਾ। ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ। ਇੱਕ ਘੜੀ ਹੁੰਦੀ ਹੈ ਚੌਵੀ ਮਿੰਟਾਂ ਦੀ, ਇੱਕ ਘੜੀ ਚੌਵੀ ਮਿੰਟਾਂ ਦੀ ਦੱਸੀ ਜਾਂਦੀ ਹੈ। ਕਬੀਰ ਜੀ ਨੇ ਕਿਹਾ ਇੱਕ ਘੜੀ ਚੌਵੀ ਮਿੰਟ, ਆਧੀ ਘੜੀ ਚੌਵੀ ਦਾ ਅੱਧ ਬਾਰਾਂ, ਆਧੀ ਹੂੰ ਤੇ ਆਧ, ਤੇ ਬਾਰਾਂ ਦਾ ਵੀ ਅੱਧ ਕਰ ਦਿੱਤਾ ਜਾਵੇ ਤਾਂ ਛੇ ਮਿੰਟ ਬਚਦੇ ਨੇ। ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਬੀਰ ਜੀ ਕਹਿੰਦੇ ਹੋਏ ਭਲਿਆ ਮਨੁੱਖਾ, ਉਹ ਤੂੰ ਛੇ ਮਿੰਟ ਹੀ ਜਪ ਲੈ ਨਾਮ ਵਾਹਿਗੁਰੂ ਦਾ, ਛੇ ਮਿੰਟ ਹੀ ਉਹ ਅੱਲਾ ਨੂੰ ਯਾਦ ਕਰ ਲੈ, ਛੇ ਮਿੰਟ ਹੀ ਸਤਿਗੁਰਾਂ ਨੂੰ ਚੇਤੇ ਕਰ ਲੈ। ਜਿੰਨਾ ਤੂੰ ਯਾਦ ਕਰੇਗਾ ਨਾ, ਉਹਦਾ ਲਾਭ ਹੀ ਹੋਵੇਗਾ ਤੈਨੂੰ। ਛੇ ਜੇ ਸਾਰੀ ਦਿਹਾੜੀ ਤੂੰ ਸਾਰੇ ਪਾਪ ਕੀਤੇ ਨੇ, ਉਹਦਾ ਕੋਈ ਲਾਭ ਨਹੀਂ ਹੋਣ ਲੱਗਿਆ, ਪਰ ਜਿਹੜੇ ਛੇ ਮਿੰਟ ਤੂੰ ਸਤਿਗੁਰਾਂ ਜੀ ਵਾਸਤੇ ਕੱਢੇ ਨੇ, ਉਹ ਤੇਰੇ ਦਰਗਾਹ ਦੇ ਵਿੱਚ ਪ੍ਰਵਾਨ ਹੋਣਗੇ। ਗੱਲ ਹੈ ਯਕੀਨ ਦੀ। ਆਪਾਂ ਸਤਿਗੁਰਾਂ ਉੱਤੇ ਯਕੀਨ ਰੱਖਣਾ ਹੈ, ਸਤਿਗੁਰਾਂ ਉੱਤੇ ਇੰਨਾ ਮੋਹ ਰੱਖਣਾ ਹੈ ਕਿ ਸਤਿਗੁਰ ਜੀ ਵੀ ਜੋ ਜੋ ਕੰਬਲੀ ਅੱਲੇ ਵਰਸੈ ਮੇਹੁ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੁ। ਕਿ ਜਿਹੜਾ ਕੁਝ ਮਰਜ਼ੀ ਹੋ ਜੇ, ਮੈਂ ਗੁਰੂ ਘਰ ਆਉਣਾ ਹੀ ਆਉਣਾ ਹੈ। ਤੇ ਫਿਰ ਸਤਿਗੁਰਾਂ ਦੀ ਬਖਸ਼ਿਸ਼ ਦੇਖਿਓ, ਜਿਹੜੇ ਸਤਿਗੁਰਾਂ ਦਾ ਮਾਣ ਰੱਖਦੇ ਨੇ ਨਾ, ਸਤਿਗੁਰ ਜੀ ਵੀ ਫਿਰ ਉਹਨਾਂ ਦਾ ਮਾਣ ਰੱਖਦੇ ਨੇ। ਇਸੇ ਤਰ੍ਹਾਂ ਹੀ ਇਤਿਹਾਸ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਚਾਰ ਮੂਲੇ ਦੱਸੇ ਜਾਂਦੇ ਨੇ ਸਤਿਗੁਰਾਂ ਦੇ ਨਾਲ ਜਿਨ੍ਹਾਂ ਦੇ ਮਿਲਾਪ ਹੋਏ ਸੀ। ਪਹਿਲਾ ਮੂਲਾ ਤਾਂ ਕਾਜੀ, ਜਿਹਦੇ ਪਾਸ ਸਤਿਗੁਰਾਂ ਨੂੰ ਸੰਸਕ੍ਰਿਤ ਪੜ੍ਹਨ ਲਾਇਆ ਸੀ। ਦੂਸਰਾ ਮੂਲਾ ਸਿਆਲਕੋਟ ਵਾਲਾ, ਤੀਸਰਾ ਮੂਲਾ ਤੀਸਰਾ ਮੂਲੇ ਜੋ ਹੈ ਜਿਸ ਨੇ ਜਿਉਣਾ ਸੱਚ, ਜਿਉਣਾ ਝੂਠ ਤੇ ਮਰਨਾ ਸੱਚ, ਜਿਹਨੇ ਇਹ ਲਿਖ ਕੇ ਦਿੱਤਾ ਸੀ ਮਰਦਾਨੇ ਨੂੰ। ਤੇ ਚੌਥੇ ਮੂਲੇ ਦਾ ਜਿਹੜਾ ਜ਼ਿਕਰ ਹੈ ਉਹ ਇਤਿਹਾਸ ਦੇ ਵਿੱਚ ਘੱਟ ਹੀ ਆਉਂਦਾ ਹੈ।
ਸੋ ਜੇਕਰ ਆਪਾਂ ਸਤਿਗੁਰਾਂ ਦਾ ਮਾਣ ਰੱਖਾਂਗੇ ਨਾ, ਸਤਿਗੁਰਾਂ ਦਾ ਪਰਦਾ ਢੱਕਾਂਗੇ ਨਾ, ਤੇ ਸਤਿਗੁਰ ਜੀ ਵੀ ਆਪਣੇ ਪਰਦੇ ਢੱਕਣਗੇ। ਆਓ ਜੀ, ਇੱਕ ਛੋਟੀ ਜਿਹੀ ਵਿਚਾਰ ਹੈ, ਬਸ ਉਹ ਵਿਚਾਰ ਕਰਕੇ ਆਪਾਂ ਸਮਾਪਤੀ ਕਰਦੇ ਹਾਂ। ਮੂਲਾ ਹੁੰਦਾ ਹੈ, ਮੂਲਾ ਸਤਿਗੁਰਾਂ ਦਾ ਸਿੱਖ ਹੁੰਦਾ ਹੈ, ਸੱਚਾ ਸਿੱਖ ਹੁੰਦਾ ਹੈ, ਸਤਿਗੁਰਾਂ ਉੱਤੇ ਯਕੀਨ ਰੱਖਦਾ ਹੈ, ਸਤਿਗੁਰ ਜੀ ਉੱਤੇ ਯਕੀਨ ਰੱਖਦਾ ਹੈ, ਸਤਿਗੁਰਾਂ ਦੇ ਸਿੱਖਾਂ ਦੇ ਉੱਤੇ ਯਕੀਨ ਰੱਖਦਾ ਹੈ। ਕਿਉਂਕਿ ਭਾਈ ਜਿਹਨੇ ਸਤਿਗੁਰਾਂ ਉੱਤੇ ਯਕੀਨ ਰੱਖਿਆ ਹੈ ਨਾ, ਫਿਰ ਉਹਨੂੰ ਆਮ ਬੰਦਿਆਂ ਦੇ ਵਿੱਚ ਵੀ ਸਤਿਗੁਰਾਂ ਦੇ ਦਰਸ਼ਨ ਹੋਣ ਲੱਗ ਜਾਂਦੇ ਨੇ। ਕਿਉਂਕਿ ਯਕੀਨ ਉਦੋਂ ਹੀ ਹੋਵੇਗਾ ਸਤਿਗੁਰਾਂ ਦੇ ਉੱਤੇ ਜਦੋਂ ਆਪਣਾ ਸਤਿਗੁਰਾਂ ਦੇ ਨਾਲ ਪ੍ਰੇਮ ਵਧੇਗਾ। ਤੇ ਜਦੋਂ ਫਿਰ ਪ੍ਰੇਮ ਵਾਲੀ ਦ੍ਰਿਸ਼ਟੀ ਪੈ ਗਈ ਸਤਿਗੁਰਾਂ ਦੇ ਉੱਤੇ, ਫਿਰ ਆਪਣੀ ਸਥਿਤੀ ਵੀ ਭਾਈ ਕਨ੍ਹਈਏ ਵਰਗੀ ਹੋ ਜਾਵੇਗੀ। ਫਿਰ ਤੇ ਆਪਾਂ ਨੂੰ ਰੱਬ ਦੇ ਬੰਦੇ ਹੀ ਵਿਖਣਗੇ ਸਭ ਪਾਸੇ, ਫਿਰ ਆਪਾਂ ਨੂੰ ਕੋਈ ਚੰਗਾ ਮਾੜਾ ਨਹੀਂ ਲੱਗਣ ਲੱਗਿਆ। ਇਸ ਕਰਕੇ ਸਤਿਗੁਰਾਂ ਦੇ ਉੱਤੇ ਯਕੀਨ ਰੱਖੋ, ਤੁਹਾਨੂੰ ਬੰਦੇ ਦੇ ਵਿੱਚ ਵੀ ਰੱਬ ਵਿਖੇਗਾ। ਮੂਲਾ ਜਿਹੜਾ ਹੁੰਦਾ ਹੈ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਉੱਤੇ ਬੜਾ ਹੀ ਯਕੀਨ ਰੱਖਦਾ ਹੈ ਤੇ ਜਿਹੋ ਜਿਹਾ ਗੁਰੂ ਹੈ ਉਹੋ ਜਿਹੇ ਉਹਦੇ ਸਿੱਖ ਹੁੰਦੇ ਨੇ। ਇਸ ਕਰਕੇ ਜਿਹੜਾ ਮੂਲਾ ਹੈ ਉਹ ਸਤਿਗੁਰਾਂ ਦੇ ਸਿੱਖ ਦੇ ਉੱਤੇ ਵੀ ਬੜਾ ਯਕੀਨ ਰੱਖਦਾ ਹੁੰਦਾ ਹੈ। ਇੱਕ ਦਿਨ ਮੂਲਾ ਕੀ ਵੇਖਦਾ ਹੈ ਕਿ ਉਹਦੇ ਘਰ ਦੇ ਬਾਹਰ ਇੱਕ ਸਿੱਖ ਆਇਆ ਹੈ, ਗੁਰੂ ਨਾਨਕ ਪਾਤਸ਼ਾਹ ਦੀਆਂ ਗੱਲਾਂ ਕਰ ਰਿਹਾ ਹੈ, ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਰਿਹਾ, ਉਹਨਾਂ ਦਾ ਕੀਰਤਨ ਕਰ ਰਿਹਾ ਹੈ। ਤੇ ਮੂਲੇ ਨੂੰ ਕਿਹਾ ਉਹ ਸਿੱਖ ਨੇ ਕਿ ਮੈਂ ਵੀ ਗੁਰੂ ਦਾ ਸਿੱਖ ਹਾਂ, ਤੂੰ ਇੱਦਾਂ ਕਰ, ਮੈਨੂੰ ਆਪਣੇ ਘਰ ਦੇ ਵਿੱਚ ਪਨਾਹ ਦੇ ਦੇ। ਤੇ ਮੂਲੇ ਤੋਂ ਰਿਹਾ ਨਹੀਂ ਗਿਆ, ਉਹਨੇ ਬੜੀ ਸੇਵਾ ਕੀਤੀ ਉਸ ਸਿੱਖ ਦੀ। ਪਰ ਉਹ ਸਿੱਖ ਸੀ ਜਿਹੜਾ, ਉਹਦੇ ਮਨ ਦੇ ਵਿੱਚ ਥੋੜ੍ਹੀ ਖੋਟ ਸੀ। ਉਹ ਘਰ ਤੇ ਪਨਾਹ ਲੈਣ ਹੀ ਆਇਆ ਸੀ, ਪਰ ਮੂਲੇ ਦੀ ਘਰ ਵਾਲੀ ਹੈ ਨਾ ਜਿਹੜੀ, ਉਹਨੇ ਸੋਨੇ ਦੇ ਗਹਿਣੇ ਪਾਏ ਹੋਏ ਸਨ। ਤੇ ਪੁਰਾਣੇ ਜ਼ਮਾਨੇ ਦੇ ਵਿੱਚ ਨਾ ਅਲਮਾਰੀਆਂ ਨਹੀਂ ਹੁੰਦੀਆਂ ਸੀ, ਪੁਰਾਣੇ ਜ਼ਮਾਨਿਆਂ ਦੇ ਵਿੱਚ ਪਰਛੱਤੀਆਂ ਹੁੰਦੀਆਂ ਸੀ, ਤੇ ਜਾਂ ਫਿਰ ਜਿਹੜੇ ਲੋਕ ਨੇ ਆਪਣੇ ਗਹਿਣੇ ਭਾਂਡਿਆਂ ਦੇ ਵਿੱਚ ਪਾ ਕੇ ਲੁਕੋ ਦਿੰਦੇ ਸਨ। ਮੂਲੇ ਨੇ ਉਸ ਸਿੱਖ ਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ, ਰਾਤ ਦਾ ਪ੍ਰਸ਼ਾਦਾ ਪਾਣੀ ਛਕਾਇਆ ਤੇ ਰਾਤ ਨੂੰ ਹੁਣ ਸੌਣ ਦਾ ਵਕਤ ਹੋ ਗਿਆ, ਸੌਣ ਦਾ ਟਾਈਮ ਹੋ ਗਿਆ। ਇਸ ਕਰਕੇ ਜਿਹੜੀ ਉਹਦੀ ਪਤਨੀ ਹੈ ਉਹ ਆਪਣੇ ਗਹਿਣੇ ਗੱਟੇ ਲਾਹ ਕੇ ਭਾਂਡੇ ਦੇ ਵਿੱਚ ਪਾ ਕੇ ਨਾ ਅੰਗੀਠੀ ਦੇ ਵਿੱਚ ਰੱਖ ਦਿੰਦੀ ਹੈ, ਲੁਕੋ ਦਿੰਦੀ ਹੈ। ਇਹ ਸਭ ਕਰਦਿਆਂ ਜਿਹੜਾ ਸਿੱਖ ਉੱਥੇ ਪਨਾਹ ਲੈਣ ਦੇ ਲਈ ਠਹਿਰਿਆ ਸੀ, ਇਹ ਵੇਖ ਕੇ ਉਹਦੇ ਮਨ ਦੇ ਵਿੱਚ ਲਾਲਚ ਉੱਠ ਪੈਂਦਾ।
ਇਹ ਵੇਖ ਕੇ ਉਹਦੇ ਮਨ ਦੇ ਵਿੱਚ ਲਾਲਚ ਉੱਠ ਪੈਂਦਾ ਹੈ। ਤੇ ਹੁਣ ਰਾਤ ਨੂੰ ਸਾਰੇ ਸੌਂ ਜਾਂਦੇ ਨੇ, ਰਾਤ ਹੁੰਦੀ ਹੈ ਤੇ ਜਿਹੜਾ ਉਹ ਸਿੱਖ ਹੈ ਉਹ ਸੋਚਦਾ ਕਿ ਕਿਉਂ ਨਾ ਮੈਂ ਇਹ ਅੰਗੀਠੀ 'ਚ ਜਿਹੜਾ ਲੁਕੋ ਕੇ ਗਈ ਹੈ, ਗੜਵੀ ਦੇ ਵਿੱਚ ਲੁਕੋ ਕੇ ਗਈ ਹੈ ਜੋ, ਉਸ ਨੂੰ ਮੈਂ ਚੁਰਾ ਕੇ ਤੇ ਇੱਥੋਂ ਦਫਾ ਹੋ ਜਾਵਾਂ, ਇੱਥੋਂ ਚਲੇ ਜਾਵਾਂ। ਇਹ ਮਨ ਦੇ ਵਿੱਚ ਇਹ ਧਾਰਾ ਰੱਖ ਕੇ, ਮਨ ਦੇ ਵਿੱਚ ਇਹ ਵਿਚਾਰ ਲੈ ਕੇ ਉਸ ਨੇ ਜਿਹੜੀ ਗੜਵੀ ਸੀ ਉਹ ਚੱਕ ਲਈ। ਉਹ ਗੜਵੀ ਦੇ ਵਿੱਚ ਚੱਕ ਲਈ ਤੇ ਬਾਹਰ ਨੂੰ ਜਾਣ ਲੱਗਦਾ। ਕੀ ਵੇਖਦਾ? ਸਾਹਮਣੇ ਮੂਲਾ ਖੜਾ ਹੁੰਦਾ ਹੈ। ਸਾਹਮਣੇ ਮੂਲੇ ਖੜੇ ਨੂੰ ਵੇਖ ਕੇ ਉਹਦੇ ਮਨ ਦੇ ਵਿੱਚ ਡਰ ਪੈਦਾ ਹੁੰਦਾ ਹੈ ਤੇ ਪੁੱਛਦਾ ਹੈ, ਮੂਲਾ ਪੁੱਛਦਾ ਸਿੱਖ ਨੂੰ ਕਿ ਹਾਂਜੀ ਗੁਰਮੁਖੋ, ਕੀ ਹੋਇਆ? ਤਾਂ ਸਿੱਖ ਨੇ ਕਿਹਾ ਕਿ ਕੁਝ ਨਹੀਂ, ਕੁਝ ਨਹੀਂ, ਮੈਂ ਤੇ ਵੈਸੇ ਹੀ ਬਾਹਰ ਚੱਲਿਆ ਸੀ, ਇਹ ਹੱਥ ਦੇ ਵਿੱਚ ਮੇਰੇ ਗੜਵੀ ਹੈ ਤੇ ਮੈਂ ਤੇ ਬਾਹਰ ਜੰਗਲ ਪਾਣੀ ਚੱਲਿਆ ਵਾਂ। ਤਾਂ ਗੁਰਸਿੱਖ ਨੇ ਇਸ ਉੱਤਰ ਦੇ ਕੇ ਇਹ ਉੱਤਰ ਦੇ ਕੇ ਉਸਨੇ ਗੜਵੀ ਲੁਕੋ ਲਈ। ਤਾਂ ਜਿਹੜਾ ਮੂਲਾ ਸੀ ਉਹਨੇ ਕਿਹਾ ਕਿ ਹਾਂ ਭਾਈ ਗੁਰਸਿੱਖਾ, ਤੂੰ ਇੱਦਾਂ ਕਰ, ਹੁਣ ਰਾਤ ਨੂੰ ਹਨੇਰਾ ਹੋ ਗਿਆ, ਸਿਆਲਾਂ ਦੇ ਦਿਨ ਨੇ, ਧੁੰਦ ਹੈ ਬਾਹਰ, ਤੂੰ ਬਾਹਰ ਨਾ ਜਾ ਕਿਤੇ, ਇੱਥੇ ਵਿਹੜੇ ਦੇ ਵਿੱਚ ਹੀ ਕਰ ਲੈ, ਕੁਝ ਨਹੀਂ ਹੁੰਦਾ, ਅਸੀਂ ਕੱਲ੍ਹ ਨੂੰ ਆਪ ਹੀ ਸਾਫ਼ ਕਰ ਦੇਵਾਂਗੇ। ਪਰ ਮਨ ਦੇ ਵਿੱਚ ਉਹਦੇ ਖੋਟ ਸੀ, ਇਸ ਕਰਕੇ ਉਹ ਉਹਨੇ ਕਿਹਾ ਕਿ ਨਹੀਂ ਨਹੀਂ, ਮੈਂ ਬਾਹਰ ਹੀ ਜਾਣਾ। ਇਸ ਕਰਕੇ ਉਹ ਗੜਵੀ ਨੂੰ ਲੈ ਕੇ ਨਾ ਬਾਹਰ ਚਲ ਜਾਂਦਾ ਤੇ ਐਸਾ ਬਾਹਰ ਜਾਂਦਾ ਮੁੜ ਕੇ ਆਉਂਦਾ ਹੀ ਨਹੀਂ। ਤੇ ਸਵੇਰ ਨੂੰ ਜਦੋਂ ਉਹਦੀ ਪਤਨੀ ਹੁਣ ਗਹਿਣੇ ਗੱਟੇ ਪਾਉਣੇ ਨੇ ਉਹਨੇ ਆਪਣੇ, ਇਸ ਕਰਕੇ ਜਦੋਂ ਉਹ ਗੜਵੀ ਵੇਖਦੀ ਹੈ ਜਿਹੜੀ ਉਹਨੇ ਅੰਗੀਠੀ ਦੇ ਵਿੱਚ ਲੁਕੋਈ ਸੀ ਤੇ ਉਹਨੂੰ ਮਿਲਦੀ ਨਹੀਂ, ਤੇ ਉਹਨੇ ਰੌਲਾ ਪਾ ਦਿੱਤਾ ਕਿ ਚੋਰੀ ਹੋ ਗਈ ਹੈ, ਚੋਰੀ ਹੋ ਗਈ ਹੈ, ਮੇਰੇ ਗਹਿਣੇ ਨਹੀਂ ਲੱਭ ਰਹੇ। ਤਾਂ ਮੂਲੇ ਨੇ ਕਿਹਾ ਕਿ ਭਾਗਵਾਨੇ, ਕੀ ਹੋ ਗਿਆ, ਇੰਨਾ ਕਾਹਤੋਂ ਤੂੰ ਬੋਲ ਰਹੀ ਹੈ? ਤਾਂ ਉਹਨੇ ਕਿਹਾ ਕਿ ਮੈਂ ਭਾਈ ਰਾਤ ਨੂੰ ਕੰਮਕਾਰ ਕਰਕੇ ਮੈਂ ਆਪਣੇ ਗਹਿਣੇ ਗੱਟੇ ਨੇ ਜਿਹੜੇ ਉਹ ਗੜਵੀ ਦੇ ਵਿੱਚ ਪਾ ਕੇ ਇਸ ਅੰਗੀਠੀ ਦੇ ਵਿੱਚ ਲੁਕੋਏ ਸਨ, ਪਰ ਇੱਥੋਂ ਗੜਵੀ ਗਾਇਬ ਹੈ, ਇੱਥੋਂ ਗੜਵੀ ਮੈਨੂੰ ਲੱਭ ਨਹੀਂ ਰਹੀ। ਤਾਂ ਉਹਦੀ ਘਰਵਾਲੀ ਨੇ ਕਿਹਾ ਕਿ ਕੱਲ੍ਹ ਆਪਣੇ ਘਰ ਇੱਕ ਗੁਰਸਿੱਖ ਵੀ ਆਇਆ ਸੀ ਤੇ ਉਹ ਸਵੇਰੇ ਸਾਝਰੇ ਹੀ ਚਲਿਆ ਗਿਆ, ਕੀ ਗੱਲ ਹੋ ਗਈ ਹੈ?
ਤਾਂ ਮੂਲੇ ਨੇ ਪਤਾ ਕੀ ਆਖਿਆ ਆਪਣੀ ਘਰ ਵਾਲੀ ਨੂੰ ਕਿ ਭਾਈ ਉਹ ਜਿਹੜਾ ਸਿੱਖ ਹੈ ਨਾ ਸਿੱਖ, ਉਹ ਬੰਦਗੀ ਵਾਲਾ ਸਿੱਖ ਸੀ, ਉਹਨੂੰ ਪਤਾ ਸੀ ਕਿ ਤੇਰੇ ਘਰੇ ਇਹ ਹੋਣਾ ਹੈ, ਇਸ ਕਰਕੇ ਉਹ ਪਹਿਲੀ ਚਲੇ ਗਿਆ ਕਿ ਮੇਰੇ ਉੱਤੇ ਨਾਮ ਨਾ ਆ ਜਾਵੇ। ਪਤਾ ਸਭ ਸੀ ਮੂਲੇ ਨੂੰ, ਸਭ ਕੁਝ ਪਤਾ ਸੀ ਮੂਲੇ ਨੂੰ, ਪਰ ਉਸਨੇ ਸਿੱਖ ਦਾ ਮਾਣ ਰੱਖਣ ਦੇ ਲਈ ਇਹ ਗੱਲ ਆਪਣੀ ਘਰ ਵਾਲੀ ਨੂੰ ਨਹੀਂ ਦੱਸੀ, ਕਿਉਂਕਿ ਜੇ ਆਪਣੀ ਪਤਨੀ ਨੂੰ ਦੱਸ ਦਿੰਦਾ ਉਹ ਗੱਲ ਤੇ ਉਹਦੀ ਪਤਨੀ ਦਾ ਜਿਹੜਾ ਯਕੀਨ ਹੈ ਉਹ ਸਿੱਖਾਂ ਦੇ ਉੱਤੋਂ ਉੱਠ ਜਾਣਾ ਸੀ। ਇਸ ਕਰਕੇ ਉਸਨੇ ਗੱਲ ਨੂੰ ਟਾਲ ਮਟੋਲ ਕਰ ਦਿੱਤਾ ਕਿ ਕੋਈ ਨਾ ਭਾਗਵਾਨੇ, ਗਹਿਣੇ ਨੇ ਹੋਰ ਬਣ ਜਾਣਗੇ। ਤੇ ਫਿਰ ਬਾਅਦ ਵਿੱਚ ਮੂਲਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਹੈ। ਦੀਵਾਨ ਲੱਗਦੇ ਹੁੰਦੇ ਨੇ, ਉਦੋਂ ਜਾ ਕੇ ਸੁਣਦਾ ਹੈ ਸਤਿਗੁਰਾਂ ਦੇ ਦੀਵਾਨ। ਸਤਿਗੁਰ ਜੀ ਉਪਦੇਸ਼ ਕਰਦੇ ਹੁੰਦੇ ਨੇ। ਸਤਿਗੁਰ ਜੀ ਦੀ ਜਦੋਂ ਨਜ਼ਰ ਮੂਲੇ ਉੱਤੇ ਪੈਂਦੀ ਹੈ ਨਾ, ਤਾਂ ਸਤਿਗੁਰ ਜੀ ਕਹਿੰਦੇ ਨੇ, ਮੂਲਿਆ ਮੂਲਿਆ ਤੂੰ ਸਾਡੇ ਸਿੱਖ ਦੀ ਲਾਜ ਰੱਖੀ ਹੈ ਨਾ, ਤੂੰ ਸਾਡੇ ਸਿੱਖ ਦੀ ਲਾਜ ਰੱਖੀ ਹੈ ਨਾ, ਤੂੰ ਪਰਦਾ ਢੱਕਿਆ ਨਾ ਸਾਡੇ ਸਿੱਖ ਦਾ, ਤੇ ਅੱਜ ਤੋਂ ਅਸੀਂ ਵੀ ਤੇਰੇ ਪਰਦੇ ਢੱਕਾਂਗੇ। ਤੇ ਮੂਲਾ ਕਹਿੰਦਾ ਕਿਹੜਾ ਸਿੱਖ, ਕਿਹੜਾ ਪਰਦਾ? ਸਤਿਗੁਰ ਜੀ ਮੁਸਕਰਾਏ ਅਤੇ ਸਤਿਗੁਰ ਜੀ ਕਹਿਣ ਲੱਗੇ ਕਿ ਸਤਿਗੁਰ ਜੀ ਸਭ ਜਾਣੀ ਜਾਣ ਨੇ, ਤੇਰੀ ਰਗ ਰਗ ਨੂੰ ਸਮਝਦੇ ਨੇ, ਇਸ ਕਰਕੇ ਤੈਨੂੰ ਬੋਲਣ ਦੀ ਲੋੜ ਨਹੀਂ, ਤੈਨੂੰ ਦੱਸਣ ਦੀ ਲੋੜ ਨਹੀਂ ਕਿ ਤੇਰੇ ਘਰੇ ਕੀ ਹੋਇਆ। ਬਸ ਇੰਨਾ ਸਮਝ ਲੈ ਕਿ ਤੂੰ ਸਾਡੇ ਸਿੱਖ ਦੀ ਲਾਜ ਰੱਖੀ ਹੈ ਨਾ, ਤੂੰ ਤੂੰ ਕਿਸੇ ਦਾ ਯਕੀਨ ਨਹੀਂ ਨਾ ਉੱਠਣ ਦਿੱਤਾ ਸਾਡੇ ਸਿੱਖ ਤੋਂ, ਤੇ ਇੱਕ ਟਾਈਮ ਐਸਾ ਵੀ ਆਵੇਗਾ ਕਿ ਅਸੀਂ ਤੇਰੇ ਸਾਰੇ ਪਰਦੇ ਢੱਕ ਦੇਵਾਂਗੇ। ਸੋ ਗੱਲ ਹੈ ਯਕੀਨ ਰੱਖਣ ਦੀ। ਇਸ ਕਰਕੇ ਸਤਿਗੁਰਾਂ ਤੇ ਯਕੀਨ ਰੱਖੀਏ ਆਪਾਂ। ਜੇਕਰ ਆਪਾਂ ਸਤਿਗੁਰਾਂ ਦਾ ਮਾਣ ਰੱਖਾਂਗੇ ਨਾ, ਸਤਿਗੁਰ ਜੀ ਤੇ ਸਾਡਾ ਮਾਣ ਜ਼ਰੂਰ ਹੀ ਰੱਖਣਗੇ, ਕਿਉਂਕਿ ਭਾਈ ਗੁਰੂ ਤੇ ਉਹੀ ਹੈ, ਗੁਰੂ ਤੇ ਉਹੀ ਹੈ। ਗੱਲ ਸਿਰਫ ਇਹ ਹੈ, ਪਹਿਲੇ ਜ਼ਮਾਨਿਆਂ ਦੇ ਵਿੱਚ, ਭਲੇ ਜ਼ਮਾਨਿਆਂ ਦੇ ਵਿੱਚ ਸੰਗਤ ਜਿਹੜੀ ਸੀ ਸਤਿਗੁਰਾਂ ਉੱਤੇ ਬਹੁਤ ਜ਼ਿਆਦਾ ਯਕੀਨ ਰੱਖਦੀ ਸੀ। ਜੋ ਗੁਰ ਕਹੈ ਸੋਈ ਭਲ ਮਾਨੋ, ਜਿਹੜਾ ਕੁਝ ਸਤਿਗੁਰ ਨੇ ਕਹਿ ਦਿੱਤਾ ਸਿਰ ਮੱਥੇ ਲਾ ਲੈਂਦੀ ਸੀ ਜਦੇ, ਤੇ ਇਸੇ ਕਰਕੇ ਸਤਿਗੁਰਾਂ ਨੇ ਵਡਿਆਈਆਂ ਦਿੱਤੀਆਂ ਨੇ। ਪਰ ਅੱਜ ਕੱਲ੍ਹ ਦੀ ਸੰਗਤ ਹੈ ਜੋ ਉਹ ਥੋੜ੍ਹੀ ਗੁਰੂ ਘਰ ਤਾਂ ਆਉਂਦੀ ਹੈ, ਗੁਰੂ ਦੇ ਦਰਸ਼ਨ ਦਿਦਾਰੇ ਤਾਂ ਕਰਦੀ ਹੈ, ਨਿਹਾਲ ਤਾਂ ਹੁੰਦੀ ਹੈ, ਪਰ ਇੱਥੋਂ ਆਪਾਂ ਕੁਝ ਲੈ ਕੇ ਨਹੀਂ ਜਾਂਦੇ।
ਗੁਰੂ ਨੂੰ ਗੁਰੂ ਤਾਂ ਮੰਨਦੇ ਹਾਂ, ਗੁਰੂ ਦੀ ਗੱਲ ਨਹੀਂ।
ਗੁਰੂ ਨੂੰ ਗੁਰੂ ਤਾਂ ਮੰਨਦੇ ਹਾਂ ਆਪਾਂ, ਪਰ ਗੁਰੂ ਦੀ ਗੱਲ ਕਿਉਂ ਨਹੀਂ ਮੰਨਦੇ ਫਿਰ ਆਪਾਂ? ਸਤਿਗੁਰਾਂ ਨੇ ਕਿਹਾ, ਸਤਿਗੁਰੂ ਜੀ ਫਰਮਾਉਂਦੇ ਨੇ ਕਿ ਤੂੰ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਦਰਸ਼ਨ ਕਰ ਤੇ ਗੁਰਬਾਣੀ ਦੇ ਅਰਥ ਸਮਝ। ਕਿੰਨਾ ਕੁਝ ਸਤਿਗੁਰਾਂ ਨੇ ਕਿਹਾ, ਪਰ ਸਾਰਿਆਂ ਨਾਲੋਂ ਵੱਧ ਮਹੱਤਵ ਸਤਿਗੁਰਾਂ ਨੇ ਕਿਹਾ ਕਿ ਤੂੰ ਬਾਣੀ ਬਾਣੇ ਦੇ ਨਾਲ ਜੁੜ। ਇਸ ਕਰਕੇ ਭਾਈ ਜੇਕਰ ਆਪਾਂ ਸਤਿਗੁਰਾਂ ਦੀ ਗੱਲ ਨਾ ਮੰਨਾਂਗੇ, ਫਿਰ ਸਤਿਗੁਰ ਜੀ ਵੀ ਆਪਣੀ ਜਿਹੜੀ ਆਪਣੀ ਮਨੋਕਾਮਨਾ ਹੈ ਉਹ ਪੂਰੀ ਨਹੀਂ ਕਰਦੇ ਫਿਰ। ਕਿਉਂਕਿ ਭਾਈ ਇੱਕ ਬੱਚਾ ਹੁੰਦਾ ਨਾ, ਬੱਚਾ ਜਿਹੜਾ ਮਾਂ ਪਿਓ ਦੀ ਗੱਲ ਮੰਨਦਾ ਹੁੰਦਾ ਨਾ, ਉਹ ਫੇਵਰਟ ਬੱਚਾ ਹੁੰਦਾ ਮਾਂ ਪਿਓ ਦਾ ਵੀ। ਜਿਹੜਾ ਕੁਝ ਫਿਰ ਬੱਚਾ ਕਹਿੰਦਾ ਨਾ, ਮਾਂ ਪਿਓ ਵੀ ਮੰਨਦੇ ਨੇ ਉਹ ਗੱਲ ਨੂੰ। ਇਸ ਕਰਕੇ ਭਾਈ ਯਕੀਨ ਰੱਖਿਆ ਕਰੋ ਸਤਿਗੁਰਾਂ ਦੇ ਉੱਤੇ। ਇਹ ਨਹੀਂ ਕਿ ਸਾਲ ਹੋ ਗਿਆ ਸਾਨੂੰ ਵਸਤ ਮੰਗਦਿਆਂ ਹੋਇਆਂ ਤੇ ਮਿਲੀ ਨਹੀਂ ਤੇ ਆਪਾਂ ਸਤਿਗੁਰਾਂ ਦਾ ਦਰ ਹੀ ਛੱਡ ਦਈਏ, ਸਤਿਗੁਰਾਂ ਦੇ ਦਰ ਦੇ ਨਾਲ ਨਾਲ ਆਪਾਂ ਕਿਤੇ ਹੋਰ ਵੀ ਜਾਣ ਲੱਗ ਪਈਏ। ਨਹੀਂ, ਜੇਕਰ ਇੱਥੋਂ ਨਹੀਂ ਮਿਲਿਆ ਕੁਝ ਤੇ ਜਿਹੜੇ ਮਰਜ਼ੀ ਦਰ ਤੇ ਚਲੇ ਜਾਇਓ, ਮਿਲਣਾ ਉੱਥੋਂ ਵੀ ਨਹੀਂ। ਇਸ ਕਰਕੇ ਗੁਰਬਾਣੀ ਦੇ ਅਰਥ ਸਮਝਿਆ ਕਰੋ। ਅਰਥਾਂ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ। ਇਹ ਸਾਗਰ ਹੈ, ਸਾਗਰ ਇਹ ਡੂੰਘਾ ਹੀ ਹੁੰਦਾ ਜਾਂਦਾ ਹੈ। ਜੇਕਰ ਕੇਰਾਂ ਦੀ ਇੰਟਰਸਟ ਬਣ ਗਿਆ ਗੁਰਬਾਣੀ ਦੇ ਅਰਥ ਸਮਝਣ ਦੇ ਵਿੱਚ, ਫਿਰ ਤਾਂ ਆਨੰਦ ਹੀ ਵੱਖਰਾ ਹੈ ਸਤਿਗੁਰਮੁਖੋ। ਇਸ ਕਰਕੇ ਜਿੰਨਾ ਵੀ ਹੋ ਸਕੇ ਨਾ, ਜਿੰਨਾ ਵੀ ਫ੍ਰੀ ਟਾਈਮ ਮਿਲ ਹੋਵੇ ਨਾ, ਸਤਿਗੁਰਾਂ ਦੀ ਬਾਣੀ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ।